ਸਤਿਨਾਮ ਸ੍ਰੀ ਵਾਹਿਗੁਰੂ। ਸ਼ਲੋਕ। ਉਰ ਧਾਰੈ ਜੋ ਅੰਤਰ ਨਾਮ, ਸਰਬ ਮੈ ਪੇਖੈ ਭਗਵਾਨ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਉਹ ਅਪਰਸ ਸਗਲ ਨਿਸਤਾਰੈ। ਜੋ ਹਿਰਦੇ ਵਿੱਚ ਨਾਮ ਵਸਾ ਲੈਂਦਾ ਹੈ ਅਤੇ ਸਾਰਿਆਂ ਵਿੱਚ ਪ੍ਰਭੂ ਨੂੰ ਦੇਖਦਾ ਹੈ, ਛਿਨ ਛਿਨ ਪ੍ਰਭੂ ਨੂੰ ਨਮਸਕਾਰ ਕਰਦਾ ਹੈ, ਹੇ ਨਾਨਕ, ਉਹ ਨਿਰਲੇਪ ਮਹਾਂਪੁਰਖ ਸਭਨਾਂ ਦਾ ਪਾਰ ਉਤਾਰਾ ਕਰਦਾ ਹੈ। ਅਸ਼ਟਪਦੀ। ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਪਰ ਤ੍ਰਿਐ ਰੂਪ ਨ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਕਰਨ ਨਾ ਸੁਨੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਗੁਰ ਪ੍ਰਸਾਦ ਵਿਖਿਆ ਪਰਹਰੈ, ਮਨ ਕੀ ਬਾਸਨਾ ਮਨ ਤੇ ਟਰੈ। ਇੰਦਰੀ ਜਿਤ ਪੰਚ ਦੋਖ ਤੇ ਰਹਿਤ, ਨਾਨਕ ਕੋਟ ਮਧੇ ਕੋ ਐਸਾ ਅਪਰਸ। ਜੋ ਜੀਭ ਨੂੰ ਝੂਠ ਨਹੀਂ ਛੋਹਣ ਦਿੰਦਾ, ਮਨ ਵਿੱਚ ਪ੍ਰਭੂ ਦੇ ਦਰਸ਼ਨ ਦੀ ਪ੍ਰੀਤ ਹੈ, ਪਰਾਈ ਇਸਤਰੀ ਨੂੰ ਅੱਖ ਚੱਕ ਕੇ ਨਹੀਂ ਵੇਖਦਾ, ਸੰਤ ਦੀ ਸੇਵਾ ਤੇ ਸੰਤ ਨਾਲ ਪ੍ਰੀਤ ਕਰਦਾ ਹੈ, ਕੰਨਾਂ ਨਾਲ ਕਿਸੇ ਦੀ ਨਿੰਦਾ ਨਹੀਂ ਸੁਣਦਾ, ਆਪਣੇ ਆਪ ਨੂੰ ਸਭ ਤੋਂ ਬੁਰਾ ਜਾਣਦਾ ਹੈ, ਗੁਰੂ ਦੀ ਕਿਰਪਾ ਨਾਲ ਵਿਸ਼ੇ ਤਿਆਗਦਾ ਹੈ, ਮਨ ਦੀਆਂ ਖਾਹਿਸ਼ਾਂ ਮਨ ਤੋਂ ਮਿਟ ਜਾਂਦੀਆਂ ਹਨ, ਇੰਦਰੀਆਂ ਜਿੱਤ ਕੇ ਪੰਜ ਦੋਸ਼ਾਂ ਤੋਂ ਬਿਨਾਂ ਹੋ ਜਾਂਦਾ ਹੈ। ਹੇ ਨਾਨਕ, ਕਰੋੜਾਂ ਵਿੱਚ ਕੋਈ ਅਜਿਹਾ ਨਿਰਲੇਪ ਹੈ। ਵੈਸਨੋ ਸੋ ਜਿਸ ਉਪਰ ਸੋ ਪ੍ਰਸੰਨ, ਬਿਸ਼ਨ ਕੀ ਮਾਇਆ ਤੇ ਹੋਏ ਭਿੰਨ। ਕਰਮ ਕਰਤ ਹੋਵੈ ਨਿਹਕਰਮ, ਤਿਸ ਵੈਸਨੋ ਕਾ ਨਿਰਮਲ ਧਰਮ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਉਪਰ ਹੋਵਤ ਕਿਰਪਾਲ। ਆਪ ਦ੍ਰਿੜੈ ਅਵਰੈ ਨਾਮ ਜਪਾਵੈ, ਨਾਨਕ ਉਹ ਵੈਸਨੋ ਪਰਮਗਤ ਪਾਵੈ। ਵੈਸ਼ਨੋ ਉਹ ਹੈ ਜਿਸ ਤੇ ਹਰੀ ਖੁਸ਼ ਹੈ, ਵਿਸ਼ਨੂੰ ਦੀ ਮਾਇਆ ਤੋਂ ਵੱਖਰਾ ਹੈ, ਕੰਮ ਕਰਦਿਆਂ ਵੀ ਕਰਮਾਂ ਤੋਂ ਰਹਿਤ ਹੈ। ਉਹ ਵੈਸ਼ਨੋ ਦਾ ਧਰਮ ਪਵਿੱਤਰ ਹੈ, ਜੋ ਕਿਸੇ ਫਲ ਦੀ ਇੱਛਾ ਨਹੀਂ ਰੱਖਦਾ, ਸਿਰਫ ਭਗਤੀ ਤੇ ਕੀਰਤਨ ਵਿੱਚ ਲੀਨ ਰਹਿੰਦਾ ਹੈ, ਮਨ ਤੇ ਸਰੀਰ ਵਿੱਚ ਪ੍ਰਭੂ ਦੀ ਯਾਦ ਰੱਖਦਾ ਹੈ, ਸਭਨਾਂ ਉੱਤੇ ਦਇਆਵਾਨ ਹੁੰਦਾ ਹੈ, ਆਪ ਨਾਮ ਦ੍ਰਿੜ ਕਰਦਾ ਹੈ ਤੇ ਹੋਰਾਂ ਨੂੰ ਜਪਾਉਂਦਾ ਹੈ। ਹੇ ਨਾਨਕ, ਉਹ ਵੈਸ਼ਨੋ ਮੁਕਤੀ ਪ੍ਰਾਪਤ ਕਰਦਾ ਹੈ। ਭਗਉਤੀ ਭਗਵੰਤ ਭਗਤ ਕਾ ਰੰਗ, ਸਗਲ ਤਿਆਗੈ ਦੁਸ਼ਟ ਕਾ ਸੰਗ। ਮਨ ਤੇ ਬਿਨਸੈ ਸਗਲਾ ਭਰਮ, ਕਰ ਪੂਜੈ ਸਗਲ ਪਾਰਬ੍ਰਹਮ। ਸਾਧ ਸੰਗ ਪਾਪਾ ਮਲ ਖੋਵੈ, ਤਿਸ ਭਗਉਤੀ ਕੀ ਮਤ ਊਤਮ ਹੋਵੈ। ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਮਨ ਆਪਣੇ ਮਨ ਤਨ ਅਰਪੈ ਬਿਸ਼ਨ ਪ੍ਰੀਤ। ਹਰ ਕੇ ਚਰਨ ਹਿਰਦੈ ਵਸਾਵੈ, ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੈ। ਭਗਤ ਉਹ ਹੈ ਜਿਸ ਨੂੰ ਪ੍ਰਭੂ ਭਗਤੀ ਦਾ ਰੰਗ ਹੁੰਦਾ ਹੈ, ਸਾਰੇ ਦੁਸ਼ਟਾਂ ਦਾ ਸਾਥ ਛੱਡ ਦਿੰਦਾ ਹੈ, ਮਨ ਤੋਂ ਸਾਰਾ ਭਰਮ ਨਾਸ਼ ਹੋ ਜਾਂਦਾ ਹੈ, ਸਭ ਨੂੰ ਪਰਮੇਸ਼ਰ ਕਰਕੇ ਪੂਜਦਾ ਹੈ, ਸਾਧ ਸੰਗਤ ਦੁਆਰਾ ਪਾਪਾਂ ਦੀ ਮੈਲ ਦੂਰ ਕਰਦਾ ਹੈ। ਉਸ ਭਗਤ ਦੀ ਮੱਤ ਸ੍ਰੇਸ਼ਟ ਹੁੰਦੀ ਹੈ, ਜੋ ਹਮੇਸ਼ਾ ਭਗਵਾਨ ਦੀ ਸੇਵਾ ਕਰਦਾ ਹੈ, ਤਨ ਮਨ ਪ੍ਰਭੂ ਦੀ ਪ੍ਰੀਤ ਵਿੱਚ ਅਰਪਣ ਕਰਦਾ ਹੈ।
ਤਨ ਮਨ ਪ੍ਰਭੂ ਦੇ ਪ੍ਰੀਤ ਵਿੱਚ ਅਰਪਣ ਕਰਦਾ ਹੈ, ਹਿਰਦੇ ਵਿੱਚ ਹਰੀ ਦੇ ਚਰਨ ਵਸਾਉਂਦਾ ਹੈ। ਹੇ ਨਾਨਕ, ਅਜਿਹਾ ਭਗਤ ਭਗਵਾਨ ਨੂੰ ਪ੍ਰਾਪਤ ਕਰਦਾ ਹੈ। ਸੋ ਪੰਡਤ ਜੋ ਮਨ ਪਰਬੋਧੈ, RAM ਨਾਮ ਆਤਮ ਮੈਂ ਸੋਧੈ, RAM ਨਾਮ ਸਾਰ ਰਸ ਪੀਵੈ, ਉਸ ਪੰਡਤ ਕੈ ਉਪਦੇਸ਼ ਜਗ ਜੀਵੈ, ਹਰ ਕੀ ਕਥਾ ਹਿਰਦੈ ਵਸਾਵੈ, ਸੋ ਪੰਡਤ ਫਿਰ ਜੋਨ ਨ ਆਵੈ। ਵੇਦ ਪੁਰਾਣ ਸਿਮਰਤ ਬੂਝੈ ਮੂਲ, ਸੂਖਮ ਮੈਂ ਜਾਣੈ ਅਸਥੂਲ, ਚਹੁ ਵਰਨਾ ਕੋ ਦੇ ਉਪਦੇਸ਼, ਨਾਨਕ ਉਸ ਪੰਡਤ ਕੋ ਸਦਾ ਆਦੇਸ਼। ਪੰਡਤ ਉਹ ਹੈ ਜੋ ਮਨ ਨੂੰ ਸਮਝਾਉਂਦਾ ਹੈ, ਆਤਮਾ ਵਿੱਚ ਰਾਮ ਨਾਲ ਵਿਚਰਦਾ ਹੈ, ਰਾਮ ਨਾਮ ਤਤ ਦਾ ਰਸ ਮਾਣਦਾ ਹੈ। ਅਜਿਹੇ ਪੰਡਤ ਦੇ ਉਪਦੇਸ਼ ਤੋਂ ਜਹਾਨ ਜਿਉਂਦਾ ਹੈ। ਜੋ ਹਰੀ ਦੀ ਕਥਾ ਦਿਲ ਵਿੱਚ ਵਸਾਉਂਦਾ ਹੈ, ਉਹ ਪੰਡਤ ਫਿਰ ਜੂਨਾਂ ਵਿੱਚ ਨਹੀਂ ਆਉਂਦਾ। ਜੋ ਵੇਦਾਂ, ਪੁਰਾਣਾਂ, ਸਿਮਰਤੀਆਂ ਦਾ ਤਤ ਸਮਝੇ, ਨਿਰਗੁਣ ਬ੍ਰਹਮ ਵਿੱਚ ਸਾਰਾ ਜਹਾਨ ਜਾਣੇ, ਚੌਹਾਂ ਵਰਨਾਂ ਨੂੰ ਹੀ ਉਪਦੇਸ਼ ਦੇਵੇ, ਹੇ ਨਾਨਕ, ਉਸ ਪੰਡਤ ਨੂੰ ਸਦਾ ਨਮਸਕਾਰ ਹੈ। ਬੀਜ ਮੰਤਰ ਸਰਬ ਕੋ ਗਿਆਨ, ਚਹੁ ਵਰਨਾ ਮੈਂ ਜਪੈ ਕੋ ਨਾਮ, ਜੋ ਜੋ ਜਪੈ ਤਿਸ ਕੀ ਗਤ ਹੋਏ, ਸਾਧ ਸੰਗ ਪਾਵੈ ਜਨ ਕੋਏ। ਕਰ ਕਿਰਪਾ ਅੰਤਰ ਉਰ ਧਾਰੈ, ਪਸ਼ੂ ਪ੍ਰੇਤ ਮੁਗਧ ਪਾਥਰ ਕੋ ਤਾਰੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਕਾਹੂ ਜੁਗਤ ਕਿਤੈ ਨ ਪਾਈਐ ਧਰਮ, ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਬੀਜ ਮੰਤਰ ਨਾਮ ਹੀ ਸਭਨਾਂ ਦਾ ਗਿਆਨ ਹੈ। ਚੌਹਾਂ ਵਰਨਾਂ ਵਿੱਚੋਂ ਭਾਵੇਂ ਕੋਈ ਨਾਮ ਜਪੇ, ਜੋ ਜਪੇਗਾ ਉਸ ਦੀ ਮੁਕਤੀ ਹੋਵੇਗੀ, ਪਰ ਕੋਈ ਹੀ ਸਾਧ ਸੰਤ ਤੋਂ ਪ੍ਰਾਪਤ ਕਰਦਾ ਹੈ। ਮਿਹਰ ਕਰਕੇ ਜਿਸ ਦੇ ਹਿਰਦੇ ਵਿੱਚ ਵਸਾ ਦੇਵੇ, ਉਹ ਪਸ਼ੂ, ਪ੍ਰੇਤ, ਮੂਰਖਾਂ ਤੇ ਪੱਥਰ ਨੂੰ ਵੀ ਤਾਰਦਾ ਹੈ। ਸਭ ਰੋਗਾਂ ਦੀ ਦਵਾਈ ਹਰੀ ਦਾ ਨਾਮ ਹੈ। ਮੁਕਤ ਸਰੂਪ ਹਰੀ ਗੁਣ ਗਾਉਣੇ ਆਨੰਦਮਈ ਹੈ। ਕਿਸੇ ਜੁਗਤੀ ਜਾਂ ਧਰਮ ਨਾਲ ਨਹੀਂ ਪਾਈਦਾ। ਹੇ ਨਾਨਕ, ਪ੍ਰਭੂ ਉਸ ਨੂੰ ਮਿਲਦਾ ਹੈ ਧੁਰ ਤੋਂ ਜਿਸ ਦੇ ਕਰਮਾਂ ਵਿੱਚ ਲਿਖਿਆ ਹੈ। ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ। ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਸੰਤਨ ਭਾਇ ਤਿਨ ਪਾਇਆ। ਸਦਾ ਨਿਕਟ ਨਿਕਟ ਹਰ ਜਾਨ, ਸੋ ਦਾਸ ਦਰਗਹਿ ਪਰਵਾਨ। ਆਪਣੇ ਦਾਸ ਕੋ ਆਪ ਕਿਰਪਾ ਕਰੈ, ਤਿਸ ਦਾਸ ਕੋ ਸਭ ਸੋਝੀ ਪਰੈ। ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸ। ਜਿਸ ਦੇ ਮਨ ਵਿੱਚ ਪਰਮੇਸ਼ਰ ਵਸਦਾ ਹੈ, ਉਸ ਦਾ ਨਾਂ ਸਤ ਰਾਮਦਾਸ ਹੈ। ਉਸ ਨੂੰ ਆਤਮ ਦਾ ਰਾਮ ਨਜ਼ਰ ਆਇਆ ਹੈ। ਦਾਸਾਂ ਨੇ ਪ੍ਰੇਮ ਨਾਲ ਉਸ ਨੂੰ ਪ੍ਰਾਪਤ ਕਰ ਲਿਆ। ਹਰੀ ਨੂੰ ਸਦਾ ਹੀ ਨੇੜੇ ਕਰਕੇ ਜਾਣਦਾ ਹੈ। ਉਹ ਭਗਤ ਦਰਗਾਹ ਵਿੱਚ ਪ੍ਰਵਾਨ ਹੁੰਦਾ ਹੈ। ਉਹ ਆਪਣੇ ਦਾਸ ਉੱਤੇ ਆਪ ਮਿਹਰ ਕਰਦਾ ਹੈ। ਉਹ ਉਸ ਦਾਸ ਨੂੰ ਸਾਰਾ ਗਿਆਨ ਦੇ ਦਿੰਦਾ ਹੈ। ਸਭਨਾਂ ਨਾਲ ਹੁੰਦਾ ਵੀ ਆਤਮਾ ਤੋਂ ਵੱਖ ਰਹਿੰਦਾ ਹੈ। ਹੇ ਨਾਨਕ, ਰਾਮ ਦੇ ਦਾਸ ਦੀ ਅਜਿਹੀ ਜੁਗਤੀ ਹੈ। ਪ੍ਰਭੂ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਤੈਸਾ ਹਰਖ ਤੈਸਾ ਸੋਗ, ਸਦਾ ਆਨੰਦ ਤਹ ਨਹੀਂ ਬਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਤੈਸਾ ਮਾਨ ਤੈਸਾ ਵਿਮਾਨ, ਤੈਸਾ ਰੰਕ ਤੈਸਾ ਰਾਜਾਨ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਪ੍ਰਭੂ ਦੀ ਆਗਿਆ ਨੂੰ ਦਿਲ ਵਿੱਚ ਪ੍ਰੇਮ ਕਰਦਾ ਹੈ, ਉਹ ਜੀਵਨ ਮੁਕਤ ਅਖਵਾਉਂਦਾ ਹੈ। ਉਸ ਲਈ ਖੁਸ਼ੀ ਗਮ ਇੱਕੋ ਜਿਹੀ ਹੈ। ਉਸ ਨੂੰ ਸਦਾ ਆਨੰਦ ਹੁੰਦਾ ਹੈ, ਵਿਛੋੜਾ ਨਹੀਂ ਹੁੰਦਾ। ਉਸ ਲਈ ਸੋਨਾ ਤੇ ਮਿੱਟੀ ਇੱਕੋ ਜਿਹੀ ਹੈ, ਅੰਮ੍ਰਿਤ ਤੇ ਕੋੜੀ ਜ਼ਹਿਰ ਵੀ ਇੱਕੋ ਜਿਹੀ ਹੈ। ਉਸ ਨੂੰ ਮਾਣ ਤੇ ਨਿਰਾਦਰੀ ਇੱਕੋ ਸਮਾਨ, ਉਸ ਨੂੰ ਕੰਗਾਲ ਤੇ ਰਾਜਾ ਇੱਕੋ ਸਮਾਨ। ਜੋ ਵਰਤਾਉਂਦਾ ਹੈ ਉਹ ਜੁਗਤ ਹੁੰਦੀ ਹੈ। ਹੇ ਨਾਨਕ, ਅਜਿਹੇ ਪੁਰਸ਼ ਨੂੰ ਜੀਵਨ ਮੁਕਤ ਕਹਿੰਦੇ ਹਨ।
ਪਾਰ ਬ੍ਰਹਮ ਕੇ ਸਗਲੇ ਠਾਉ, ਜਿਤ ਜਿਤ ਘਰ ਰਾਖੈ ਤੈਸਾ ਤਿਨ ਨਾਉ। ਆਪੇ ਕਰਨ ਕਰਾਵਣ ਜੋਗ, ਪ੍ਰਭ ਭਾਵੈ ਸੋਈ ਫੁਨ ਹੋਗ। ਪਸਰਿਓ ਆਪ ਹੋਏ ਅਨੰਤ ਰੰਗ, ਲਖੇ ਨਾ ਜਾਹੈ ਪਾਰ ਬ੍ਰਹਮ ਕੇ ਰੰਗ। ਜੈਸੀ ਮਤ ਦੇ ਤੈਸਾ ਪ੍ਰਗਾਸ, ਪਾਰ ਬ੍ਰਹਮ ਕਰਤਾ ਅਬਿਨਾਸ। ਸਦਾ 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 ਦਿਆਲ, ਸਿਮਰ ਸਿਮਰ ਨਾਨਕ ਭਏ ਨਿਹਾਲ। ਪ੍ਰਭੂ ਦੇ ਸਾਰੇ ਹੀ ਥਾਂ ਹਨ, ਜਿਸ ਹਾਲਤ ਵਿੱਚ ਰੱਖਦਾ ਹੈ ਉਹੋ ਜਿਹਾ ਨਾਂ ਹੁੰਦਾ ਹੈ। ਉਹ ਆਪੇ ਹੀ ਕਰਨ ਕਰਾਉਣ ਦੇ ਸਮਰੱਥ ਹੈ। ਜੋ ਪ੍ਰਭੂ ਨੂੰ ਭਾਉਂਦਾ ਹੈ, ਫਿਰ ਉਹ ਹੁੰਦਾ ਹੈ। ਆਪ ਕਈਆਂ ਰੂਪਾਂ ਵਿੱਚ ਪਸਰਿਆ ਹੋਇਆ ਹੈ। ਪਰਮੇਸ਼ਰ ਦੇ ਰੰਗ ਜਾਣੇ ਨਹੀਂ ਜਾਂਦੇ। ਜਿਹੇ ਜਿਹੀ ਅਕਲ ਦਿੰਦਾ ਹੈ, ਉਹੋ ਜਿਹਾ ਗਿਆਨ ਹੁੰਦਾ ਹੈ। ਪਰਮੇਸ਼ਰ ਕਰਤਾਰ ਦਾ ਨਾਸ਼ ਨਹੀਂ ਹੁੰਦਾ। ਉਹ ਹਮੇਸ਼ਾ ਹੀ ਮਿਹਰਬਾਨ ਹੈ। ਉਹਨੂੰ ਸਿਮਰ ਸਿਮਰ ਕੇ ਹੇ ਨਾਨਕ ਨਿਹਾਲ ਹੋ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।